ਹੈਲੋ, ਟਰਾਲਾ ਨੀ ਲਵਾਉਂਦਾ ਓਏ।
ਲਾਈ ਦਾ ਜਾਂਦੀ ਤੇਰਾ ਕੋਲ ਲੱਗਦਾ।
ਇਹ ਡਰਾਈਵਰ ਦਾ ਨਾਂ ਦੱਸੀ ਕੀ ਆ? ਡਰਾਈਵਰ ਦਾ ਨਾਂ ਦੱਸੀ।
ਚੂਪਾ।
ਚੂਪਾ ਡਰਾਈਵਰ ਕਹਿੰਦੇ ਇਹਨੂੰ ਵੀਰ ਮੇਰੇ। ਇਹ ਦੇਖੋ ਲੈ। ਲਓ ਵੇਖੋ ਚੂਪਾ ਡਰਾਈਵਰ, ਚੂਪਾ ਹੀ ਕਹਿੰਦੇ ਇਹਨੂੰ, ਚੂਪਾ ਡਰਾਈਵਰ।
ਹੂੰ।
ਤੂੰ ਸਾਲਾ ਕਿੱਧਰ ਗੇਮ 'ਚ ਵੜਿਆ ਫਿਰਦਾ?
ਉਹ ਆਪਾਂ ਯਾਰ ਗੇਮ ਨੂੰ ਖੇਡ ਲਈ ਮਾੜੀ ਮੋਟੀ।
ਆਪਣੇ ਵਾਲਾ ਝੋਟਾ ਤਾਂ ਲੈ ਗਿਆ, ਹੁਣ ਆ ਰਹਿੰਦੀ ਜੱਗੇ ਵਾਲੀ ਗਧੀ ਜੀ, ਇਹ ਹੁਣ ਲਾਈ ਜਾਂਦੇ ਆ ਲੈ। ਉਧਰੋਂ ਚੂਪਾ ਡਰਾਈਵਰ ਗਧੀ, ਗਧੀ ਆ ਵੀਰ ਗਧੀ।
ਗਦੀ ਇਹ ਤਾਂ ਇਹ ਝੋਟਾ ਝੋਟਾ।
ਆ ਖੜਾ ਝੋਟਾ ਉਧਰ।
ਪਤਾ ਸਾਨੂੰ ਇਹ ਗਦੀ ਹੈ।
ਹਾਂ, ਆ ਝੋਟਾ ਝੋਟਾ।
ਝੋਟਾ ਹੀ ਹੈ।
ਇਹਦਾ ਗਧੀ ਆ, ਗਧੀ, ਨੀਲੀ ਗਧੀ। ਨਾ ਵਾਕਈ ਬਈ ਚੂਪਾ ਡਰਾਈਵਰ ਇਹ ਗੱਠ ਨਹੀਂ ਪੈਂਦੀ ਬਈ ਸੂਏ 'ਚ।
ਪਤਾ ਹੀ ਨਾ ਰੱਖਿਆ।
ਕਿਸੇ ਨੇ ਸੋਚ ਸਮਝ ਕੇ ਨਾਂ ਰੱਖਿਆ, ਐ ਨਹੀਂ ਰੱਖਤਾ ਕਿਸੇ ਨੇ। ਐ ਰਣਜੀਤ ਦਾ ਨਾਂ ਨਹੀਂ ਰੱਖਤਾ ਕਿਸੇ ਨੇ। ਰਣਜੀਤ ਦਾ ਨਾਂ ਕਿਸੇ ਨੇ ਕਿਉਂ ਰੱਖਿਆ ਚੂਹੀ ਮੂੰਹ ਆ? ਇਹ ਰਿਐਕਸ਼ਨ ਵੇਖੋ ਤੁਸੀਂ ਡਰਾਈਵਰ ਦਾ। ਲੈ ਸੂਆ ਵੇਖੋ ਕਿਵੇਂ ਕਰੀ ਬੈਠਾ। ਲੈ ਲੈ ਐ ਲੈਣੀਆਂ, ਲੈ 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 ਲੈ। ਇਹਨੇ ਗੱਠ ਖੋਲਣੀ, ਵੇਖ ਲਓ, ਗਾਠੇ ਸਿਰੇ ਨਹੀਂ ਆਉਂਦੀ, ਇਹ ਖੋਲੂਗਾ ਇੱਥੇ।
ਇਹ ਤਾਂ ਖੋਲ ਵੇ।
ਸੋ 100% ਗਾਰੰਟੀ ਆ। ਇਹ ਟਰੈਕਟਰ ਭੰਨੂ ਮੇਰੇ ਹਿਸਾਬ ਨਾਲ। ਇਹਨੇ ਵਾਕਈ ਸਹੀ ਨਾਂ ਰੱਖਿਆ ਈ ਵਾਕਈ। ਲੈ ਆਖੇ ਕਹਿੰਦਾ ਮੈਂ ਵਰਲਡ ਟਰੈਕ 60 ਵਾਲਾ ਚਲਾਉਣਾ, ਘਰੇ ਆ ਕੇ ਹਵਾ ਕਰਦਾ ਰਹਿੰਦਾ ਵਾ। ਇਹਦਾ ਗੱਠ ਇਹਦੇ ਤੋਂ ਬੜੀਆਂ। ਲੈ ਵੇਖੋ ਜੀ, ਇਹ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਮੈਂ ਕਰਦਾ ਕੀ ਪਿਆ ਵਾਂ। ਲਓ ਲਓ ਹੁਣ ਲੈ ਭੰਨੂ ਟਰੈਕਟਰ ਇਹ ਭੰਨੂ ਗਧੀ, ਇਹ ਜੱਗੇ ਕੀ ਗਧੀ ਭੰਨੂ।
ਉਹ ਤੇ ਝੋਟਾ ਝੋਟਾ।
ਆ ਆ ਝੋਟਾ ਨਾ ਝੋਟਾ ਗਧੀ ਆ।
ਗਧੀ ਤਾਂ ਉਹ ਖੜੀ ਹੋਈ ਆ। ਹਾਲੈਂਡ ਕਹਿੰਦਾ ਉੱਤੇ ਨੂੰ।
ਲੋ ਜੀ ਲੋ ਲੈ। ਇੰਨੇ ਟਾਈਮ ਨੂੰ ਰਣਜੀਤ ਨੇ ਦੋ ਗੱਠਾਂ ਲਾ ਦੇਣੀਆਂ ਨਾ। ਰਣਜੀਤ, ਕਿੰਨੇ ਲਾ ਦੇਣੀਆਂ ਜੀ?
500 ਘੱਟ ਲਾ ਦੇਣੀਆਂ ਨੇ। ਤੂੰ ਲਾਈ ਨਹੀਂ ਗਿਆ।
ਲੈ। ਇਹ ਭੰਨੂ ਰਣਜੀਤ ਸਿੰਘ ਤੇਰੀਆਂ ਟਰਾਲੀਆਂ, ਇਹ ਪਾੜੂ ਢਾਬੇ ਭੈਣ ਦਾ।